ਪਿਆਰੇ ਦਰਸ਼ਕੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਆਪਣੇ ਪ੍ਰੋਗਰਾਮ ਜੈ ਜਵਾਨ ਦੇ ਤਹਿਤ ਉਹਨਾਂ ਵੱਖ-ਵੱਖ ਸ਼ਖਸੀਅਤਾਂ ਨੂੰ ਤੁਹਾਡੇ ਰੂਬਰੂ ਕਰਦੇ ਹਾਂ, ਉਹਨਾਂ ਫੌਜੀ ਅਫਸਰਸ ਨੂੰ, ਜਵਾਨਸ ਨੂੰ ਤੁਹਾਨੂੰ ਮਿਲਾਉਂਦੇ ਹਾਂ, ਜਿਨ੍ਹਾਂ ਅਫਸਰਸ ਤੇ ਜਵਾਨਸ ਨੇ ਆਪਣੀ ਜ਼ਿੰਦਗੀ ਦੇ ਉਹ ਵਡਮੁੱਲੇ ਪਲ ਜਾਂ ਜ਼ਿੰਦਗੀ ਦਾ ਉਹ ਹਿੱਸਾ ਜਿਹੜਾ ਉਹਨਾਂ ਦਾ ਖੇਡਣ ਮੱਲਣ ਵਾਲਾ ਹਿੱਸਾ ਹੁੰਦਾ ਹੈ ਜਾਂ ਉਮਰ ਹੁੰਦੀ ਹੈ, ਉਹ ਸਾਰਾ ਸਮਾਂ ਦੇਸ਼ ਤੇ ਕੌਮ ਦੀ ਲੇਖੇ ਲਾਇਆ ਹੋਵੇ। ਇਸੇ ਲੜੀ ਦੇ ਤਹਿਤ ਪਿਆਰੇ ਦਰਸ਼ਕੋ, ਅੱਜ ਮੈਂ ਜਿਸ ਸ਼ਖਸੀਅਤ, ਜਿਸ ਫੌਜੀ ਅਫਸਰ ਨਾਲ ਤੁਹਾਨੂੰ ਮਿਲਾਉਣ ਜਾ ਰਿਹਾ, ਉਸ ਫੌਜੀ ਅਫਸਰ ਨੇ ਲਗਭਗ 30 ਵਰੇ ਦੇਸ਼ ਦੀ ਸੇਵਾ ਕੀਤੀ ਹੈ। ਤੋ ਆਓ ਸਭ ਤੋਂ ਪਹਿਲਾਂ ਉਹਨਾਂ ਨਾਲ ਤੁਹਾਡਾ ਤਾਰੁਫ਼ ਕਰਾਉਂਦੇ, ਉਹਨਾਂ ਨੂੰ ਆਪਾਂ ਮਿਲਦੇ ਹਾਂ। ਮੇਰੇ ਬਿਲਕੁਲ ਅੱਜ ਨਾਲ ਨੇ ਕਰਨਲ ਗੁਰਲਾਲ ਸਿੰਘ ਗਿੱਲ ਜੀ।
ਸਤਿ ਸ਼੍ਰੀ ਅਕਾਲ ਜੀ।
ਗਿੱਲ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੇ ਪ੍ਰੋਗਰਾਮ 'ਚ।
Thank you ਜੀ।
ਜਿਵੇਂ ਕਿ ਮੈਂ ਦੱਸ ਹੀ ਚੁੱਕਾ ਕਿ ਜ਼ਿੰਦਗੀ ਦੇ ਉਹ ਜਿਹੜੇ ਵਡਮੁੱਲੇ ਪਲ ਜਿਹੜੇ ਘਰੇ ਰਹਿਣ ਦੇ ਸਾਨੂੰ ਮਿਲਦੇ ਆ, ਬੱਚਿਆਂ ਨਾਲ ਆਪਸ ਵਿੱਚ ਖੇਡਣ ਦੇ ਮਿਲਦੇ ਆ, ਜਾਂ ਪਰਿਵਾਰ ਨਾਲ ਉਹ ਪਲ ਜਿਹੜੇ ਬਿਤਾਉਣ ਦੇ ਮਿਲਦੇ ਆ, ਤੁਹਾਡੇ ਵਰਗੇ ਫੌਜੀ ਅਫਸਰ ਜਵਾਨਾਂ ਨੇ ਉਹ ਜਿਹੜੇ ਪਲ ਹੈ, ਉਹ ਸੁਨਹਿਰੀ ਮੌਕਾ ਜ਼ਿੰਦਗੀ ਦਾ, ਉਹ ਦੇਸ਼ ਦੇ ਕੌਮ ਦੀ ਲੇਖੇ ਲਾਇਆ। ਬੜੀ ਖੁਸ਼ੀ ਹੁੰਦੀ ਆ ਤੁਹਾਡੇ ਵਰਗੀ ਸ਼ਖਸੀਅਤ ਨੂੰ ਮਿਲ ਕੇ। ਤੇ ਸਭ ਤੋਂ ਪਹਿਲਾਂ ਮੈਂ ਤੁਹਾਡੇ ਬਚਪਨ ਬਾਰੇ, ਤੁਹਾਡੀ ਮੁੱਢਲੀ ਐਜੂਕੇਸ਼ਨ ਬਾਰੇ ਪੁੱਛਣਾ ਚਾਹੁੰਦਾ ਕਿ ਤੁਸੀਂ ਜ਼ਿੰਦਗੀ ਦਾ ਸਫ਼ਰ ਜਿਹੜਾ ਉਹ ਕਿੱਥੋਂ ਸ਼ੁਰੂ ਕੀਤਾ?
ਮੈਂ ਜੀ 22 ਅਕਤੂਬਰ 1940 ਚ ਪਿੰਡ ਮੱਦੋਕੇ ਵਿੱਚ ਪੈਦਾ ਹੋਇਆ ਸੀ।
ਜੀ।
ਡੈਡੀ ਉਸ ਵੇਲੇ ਇੱਕ ਐਡਵੋਕੇਟ ਸੀਗੇ ਮੋਗੇ ਦੇ ਵਿੱਚ, ਤੇ ਛੇਤੀ ਹੀ ਉਹਨਾਂ ਨੇ 1942 ਦੇ ਵਿੱਚ ਕਮਿਸ਼ਨ ਲੈ ਲਿਆ ਆਰਮੀ ਦੇ ਵਿੱਚ ਤੇ ਉਹ ਆਰਮੀ 'ਚ ਚਲੇ ਗਏ। ਥੋੜ੍ਹੇ ਦਿਨਾਂ ਬਾਅਦ ਹੀ ਸਾਡੀ ਪੋਸਟਿੰਗ ਹੋ ਗਈ ਜਿਹੜੀ ਉਹ ਆਗਰੇ ਹੋ ਗਈ ਡੈਡੀ ਦੀ, ਤੇ ਅਸੀਂ ਆਗਰੇ ਪਹੁੰਚ ਗਏ ਉਹਨਾਂ ਦੇ ਨਾਲ। ਜਿਹੜੀ ਪੜ੍ਹਾਈ ਲਿਖਾਈ ਸ਼ੁਰੂ ਕੀਤੀ ਸੀਗੀ ਉਹ 1945-46 ਦੇ ਵਿੱਚ ਮੈਂ ਆਗਰੇ ਤੋਂ ਸ਼ੁਰੂ ਕੀਤੀ ਸੀ, ਲੇਕਿਨ ਫਿਰ 1947 ਤੇ 48 ਦੀ ਲੜਾਈ ਹੋ ਗਈ। ਡੈਡੀ ਫਿਰ ਫੌਜ ਚੋਂ ਹੁੰਦੇ ਹੋਏ ਬਾਰਡਰ 'ਤੇ ਚਲੇ ਗਏ, ਅਸੀਂ ਮੁੜ ਕੇ ਪਿੰਡ ਆ ਗਏ। ਜਿੱਦਾਂ ਕਿ ਸਾਰੇ ਫੌਜੀਆਂ ਦੇ ਬੱਚਿਆਂ ਨਾਲ ਹੁੰਦਾ, ਸਾਡੇ ਨਾਲ ਵੀ ਹੋਇਆ ਕਿ ਮੁੜ ਕੇ ਫਿਰ ਪਹਿਲੀ ਜਮਾਤ ਤੋਂ, ਚਾਹੇ ਉੱਥੇ ਦੋ ਜਮਾਤਾਂ ਪਾਸ ਕਰਕੇ ਆਏ ਸੀ, ਪਰ ਮੁੜ ਕੇ ਫਿਰ ਪਹਿਲੀ ਜਮਾਤ ਤੋਂ ਸ਼ੁਰੂ ਕੀਤਾ। ਇਸੇ ਤਰ੍ਹਾਂ ਹੀ ਫਿਰ ਅਸੀਂ ਜਗਰਾਉਂ ਇੱਕ ਅਕਾਮੋਡੇਸ਼ਨ ਲੈ ਲਈ ਸੀ ਤੇ ਜਗਰਾਉਂ ਹੀ ਰਹਿੰਦੇ ਰਹੇ। ਉੱਥੋਂ ਹੀ ਮੈਂ ਸੱਤਵੀਂ ਪਾਸ ਕੀਤੀ। ਸੱਤਵੀਂ ਤੋਂ ਬਾਅਦ ਫਿਰ ਡੈਡੀ ਦੀ ਪੋਸਟਿੰਗ ਸ਼ਿਮਲੇ ਹੋ ਗਈ ਤੇ ਮੈਟ੍ਰਿਕ ਮੈਂ ਸ਼ਿਮਲੇ ਤੋਂ ਕੀਤੀ।
ਤੇ ਜਦੋਂ ਤੁਸੀਂ ਮੈਟ੍ਰਿਕ ਪਾਸ ਕਰ ਲਈ, ਉਦੋਂ ਬਾਅਦ ਤੁਸੀਂ ਅਗਲੀ ਪੜ੍ਹਾਈ ਸ਼ੁਰੂ ਕੀਤੀ ਜਾਂ ਤੁਸੀਂ ਫੌਜ ਬਾਰੇ ਉਦੋਂ ਤੋਂ ਹੀ ਸੋਚਣਾ ਸ਼ੁਰੂ ਕੀਤਾ?
ਫੌਜ ਬਾਰੇ ਉਸ ਵੇਲੇ ਵੈਸੇ ਕੋਈ ਵੀ ਨਹੀਂ ਸੀ ਸੋਚਦਾ ਹੁੰਦਾ, ਕਿਉਂਕਿ ਆਪਣੀ ਗਵਰਨਮੈਂਟ ਦੀ ਪਾਲਿਸੀ ਸੀ ਕਿ ਸਾਰੇ ਭਾਈ ਭਾਈ ਹੈ ਤੇ ਫਿਰ ਫੌਜ ਦੀ ਕੋਈ ਖਾਸ ਲੋੜ ਨਹੀਂ ਹੈ।
ਜੀ।
ਲੇਕਿਨ 62 ਦੇ ਬਾਅਦ ਜਦ ਕਿ ਸਾਨੂੰ ਥੋੜ੍ਹਾ ਝਟਕਾ ਲੱਗਿਆ, ਫਿਰ ਸਾਰੇ ਜਾਗੇ, ਫਿਰ ਬਹੁਤ ਸਾਰਾ ਐਮਰਜੈਂਸੀ ਕਮਿਸ਼ਨ ਦਿੱਤਾ ਗਿਆ, ਜਿਹਦੇ ਵਿੱਚ ਕਿ ਅਸੀਂ ਵੀ ਸ਼ਾਮਲ ਹਾਂ।
ਜੀ।
ਅਸੀਂ ਉਸ ਵੇਲੇ BSc final year ਦੇ ਵਿੱਚ ਸੀਗੇ ਤੇ ਅਸੀਂ ਕਿਹਾ ਵੀ ਹੁਣ ਦੇਸ਼ ਨੂੰ ਸਾਡੀ ਲੋੜ ਹੈ, ਤੇ ਅਸੀਂ ਪੜ੍ਹਾਈ ਛੱਡ ਕੇ ਫੌਜ ਦੇ ਵਿੱਚ ਚਲੇ ਗਏ। 1964 ਜਨਵਰੀ ਦੇ ਵਿੱਚ ਮੈਂ IMA join ਕੀਤਾ ਔਰ ਅਕਤੂਬਰ 1964 ਦੇ ਵਿੱਚ ਮੈਂ ਕਮਿਸ਼ਨ ਲੈ ਲਿਆ ਸੀ।
ਬੜਾ ਚੰਗਾ ਲੱਗਦਾ ਹੈ ਕਿ ਤੁਸੀਂ ਜਦੋਂ ਦੇਸ਼ ਨੂੰ ਲੋੜ ਸੀ, ਦੇਸ਼ ਦੀ ਸੇਵਾ ਕਰਨ ਦਾ ਮੌਕਾ ਮਿਲਿਆ, ਉਦੋਂ ਤੁਸੀਂ ਆਪਣੀ ਪੜ੍ਹਾਈ ਕਰਦੇ ਕਰਦੇ ਜਿਹੜੇ ਆ ਉਹ ਭਾਰਤੀ ਫੌਜ ਨੂੰ ਜੁਆਇਨ ਕੀਤਾ। ਕਦੇ ਕਦੇ ਕਰਨਲ ਸਾਹਿਬ ਤੁਹਾਨੂੰ ਲੱਗਦਾ ਸੀ ਕਿ ਪਿਤਾ ਜੀ ਨਾਲ ਰਹਿਣ ਦਾ ਤੁਹਾਨੂੰ ਮੌਕਾ ਮਿਲਿਆ, ਜਿਵੇਂ ਤੁਸੀਂ ਕਿਹਾ ਇੱਥੇ ਫਿਰ ਸ਼ਿਮਲੇ, ਕਿ ਫਾਦਰ ਸਾਹਿਬ ਦੀ ਜਿਹੜੀ ਯੂਨੀਫਾਰਮ 'ਚ ਬੜਾ ਅੱਛਾ ਲੱਗਦਾ, ਮੈਨੂੰ ਵੀ ਕਦੇ ਮੌਕਾ ਮਿਲੇ ਤੇ ਮੈਂ ਉਦੋਂ ਤੁਸੀਂ ਸੋਚਦੇ ਸੀ?
ਜ਼ਰੂਰੀ ਗੱਲ ਹੈ ਜੀ ਕਿ ਜਿਸ ਸਰਾਊਂਡਿੰਗ 'ਚ ਤੁਸੀਂ ਰਹਿੰਦੇ ਹੋ, ਉਸ ਸਰਾਊਂਡਿੰਗ ਨਾਲ ਤੁਹਾਡਾ ਪਿਆਰ ਹੋਣਾ ਤਾਂ ਜ਼ਰੂਰੀ ਹੈ ਔਰ ਉਹਦੀਆਂ ਕੁਛ ਕੁਛ ਆਦਤਾਂ ਵੀ ਤੁਸੀਂ ਆਪਣੇ ਆਪ ਦੇ ਵਿੱਚ ਇੰਬਾਈਬ ਕਰ ਲੈਂਦੇ ਹੋ।
ਜੀ। ਜੀ। ਜੀ।
ਇਸੇ ਤਰ੍ਹਾਂ ਹੀ ਸਾਨੂੰ ਵੀ ਡੈਡੀ ਨੂੰ ਦੇਖ ਦੇਖ ਕੇ ਹੀ ਵੱਡੇ ਹੋਏ ਸੀ ਤੇ ਡੈਡੀ ਨੂੰ ਦੇਖ ਦੇਖ ਕੇ ਹੀ ਇੱਕ ਥੋੜ੍ਹਾ ਜਿਹਾ ਜਜ਼ਬਾ ਸੀਗਾ ਕਿ ਅਗਰ ਆਰਮੀ ਦੇ ਵਿੱਚ ਜਾਣ ਦਾ ਮੌਕਾ ਮਿਲ ਜਾਏ ਤਾਂ ਅਸੀਂ ਚਾਹਾਂਗੇ।
ਜਾਵਾਂਗੇ। ਜਿਵੇਂ ਤੁਸੀਂ ਕਰਨਲ ਸਾਹਿਬ ਦੱਸਿਆ ਕਿ 1964 'ਚ ਤੁਸੀਂ ਕਮਿਸ਼ਨਿੰਗ ਜਿਹੜੀ ਆ ਉਹ ਲੈ ਲਈ, ਔਰ ਉਦੋਂ ਬਾਅਦ ਫਿਰ ਬੰਦੇ ਦੀ ਲਾਈਫ ਜਿਹੜੀ ਆ ਨਾ ਉਦੋਂ ਸ਼ੁਰੂ ਹੁੰਦੀ ਹੈ। ਪਹਿਲਾਂ ਤੁਹਾਡਾ ਕਾਲਜ ਲਾਈਫ ਸੀ, ਪਹਿਲਾਂ ਬਚਪਨ ਸੀ, ਕਮਿਸ਼ਨ ਮਿਲ ਗਿਆ ਤੇ ਇੱਕ ਫੌਜੀ ਅਫਸਰ ਦੇ ਰੂਪ 'ਚ ਤੁਸੀਂ ਜਿਹੜਾ ਉਹ ਫੌਜ ਵਿੱਚ ਆ ਗਏ। ਯਕਦਮ ਹੀ ਮੈਨੂੰ ਲੱਗਦਾ 1965 ਦੀ ਜੰਗ ਵੀ ਸ਼ੁਰੂ ਹੋਈ, ਤੇ ਉਹਦੇ ਬਾਰੇ ਉਦੋਂ ਤੁਹਾਡਾ ਜਿਹੜਾ ਸੀਗਾ ਹਿੱਸਾ ਉਸ ਜੰਗ 'ਚ, ਜਾਂ ਤੁਹਾਡੀ ਯੂਨਿਟ ਜਿਹੜੀ ਆ ਜਾਂ ਪਲਟਨ ਹੈ, ਕੀ ਉਸ ਜੰਗ 'ਚ ਵੀ ਤੁਸੀਂ ਗਏ?
ਹਾਂਜੀ। ਕਮਿਸ਼ਨ ਲੈਣ ਤੋਂ ਬਾਅਦ ਜੀ ਮੈਂ ਜਦੋਂ ਆਪਣਾ ਵਾਈਓ ਕਰਕੇ ਗਿਆ ਤਾਂ ਮੈਂ ਇੱਕ ਐਸੀ ਯੂਨਿਟ ਦੇ ਵਿੱਚ ਗਿਆ ਜਿਹੜੀ ਕਿ ਉਹਨਾਂ ਜ਼ਮਾਨਿਆਂ ਦੇ ਵਿੱਚ ਇੱਕ ਪੈਕ ਰੈਜੀਮੈਂਟ ਹੁੰਦੀ ਸੀਗੀ।
ਜੀ। ਜੀ।
ਪੈਕ ਰੈਜੀਮੈਂਟ ਮੀਨਸ ਕਿ ਗਨ ਜਿਹੜੀ ਹੈ ਉਹਦੇ ਹਿੱਸੇ ਪੁਰਜੇ ਕਰਕੇ ਕਿਸੇ ਵੀ ਪਹਾੜੀ 'ਤੇ ਲਿਜਾਵਾਂਗੇ, ਪਰ ਖੱਚਰਾਂ ਦੇ ਉੱਤੇ ਲੱਦ ਕੇ ਲਿਜਾਵਾਂਗੇ।
ਹਾਂਜੀ। ਜੀ।
ਤੇ 65 ਦੀ ਲੜਾਈ ਦੇ ਵਿੱਚ ਵੀ ਮੈਂ ਉਹ ਗਨਾਂ ਲੈ ਕੇ ਸੀਸਮਾ, ਇੱਕ ਉੱਤਰਾਖੰਡ ਦੇ ਵਿੱਚ ਜਗ੍ਹਾ ਹੈ ਦਾਰਚੂਲਾ ਕੋਲੇ, ਉੱਥੇ ਗਿਆ ਤੇ ਜਾ ਕੇ ਗਨਾਂ ਆਪਣੀਆਂ ਡਿਪਲੋਏ ਕੀਤੀਆਂ, ਪਰ ਸਾਨੂੰ ਕੋਈ ਖਾਸ ਮੌਕਾ ਨਹੀਂ ਮਿਲਿਆ 65 ਦੇ ਵਿੱਚ ਫਾਇਰ ਵਗੈਰਾ ਕਰਨ ਦਾ, ਕਿਉਂਕਿ ਜ਼ਿਆਦਾਤਰ ਤੌਰ ਲੜਾਈ ਜਿਹੜੀ ਹੈ ਉਹ ਵੈਸਟਰਨ ਫਰੰਟ 'ਤੇ ਹੀ ਹੋਈ ਸੀ।
ਜੀ। ਜੀ। ਜੀ।
ਤੇ ਤੁਸੀਂ ਆਪਣਾ ਜਿਹੜਾ ਹਿੱਸਾ ਉੱਥੇ ਜ਼ਰੂਰ ਤੁਹਾਡੀ ਡਿਊਟੀ ਲੱਗੀ। ਤੁਸੀਂ ਉਦੋਂ ਇਹ ਹਥਿਆਰ ਜਿਹੜੇ ਆ ਉਸ ਸਮੇਂ 'ਚ ਪਹਾੜਾਂ 'ਤੇ ਖੱਚਰਾਂ ਦੇ ਨਾਲ ਲਿਜਾਏ ਜਾਂਦੇ ਸੀ ਜਿਹੜੀ ਗਨ?
ਬਿਲਕੁਲ ਜੀ, ਸਾਡੀ ਗਨ ਸੀਗੀ 3.7 ਇੰਚ ਹੋਵਿਟਜ਼ਰ।
ਜੀ।
ਉਹ ਗਨ ਦੀ 9 ਹਿੱਸਿਆਂ ਦੇ ਵਿੱਚ ਵੰਡ ਲਿਆ ਜਾਂਦਾ ਸੀਗਾ ਤੇ 9 ਖੱਚਰਾਂ ਤੇ ਲੋਡ ਕਰਕੇ ਲੈ ਜਾਂਦੇ ਸੀਗੇ ਤੇ ਉੱਤੇ ਜਾ ਕੇ ਫਿਰ ਉਹਨੂੰ ਅਸੈਂਬਲ ਕਰਦੇ ਸੀਗੇ ਤੇ ਉਹ ਦੁਬਾਰਾ ਗਨ ਬਣ ਜਾਂਦੀ ਸੀਗੀ।
ਜੀ। ਜੀ। ਜੀ।
ਤੋ ਇਸੇ ਤਰ੍ਹਾਂ ਹੀ ਜਿਹੜਾ ਐਮੂਨੀਸ਼ਨ ਹੈ ਉਹ ਵੀ ਖੱਚਰਾਂ ਤੇ ਜਾਂਦਾ ਸੀ, ਬਾਕੀ ਸਾਜ਼ੋ ਸਮਾਨ ਜਿਹੜਾ ਉਹ ਵੀ ਖੱਚਰਾਂ ਤੇ ਹੀ, ਕਿਉਂਕਿ ਰਸਤੇ ਹੁੰਦੇ ਹੀ ਨਹੀਂ ਸੀ ਉਹਨਾਂ ਜ਼ਮਾਨੇ 'ਚ।
ਜੀ।
ਪਗਡੰਡੀਆਂ ਹੁੰਦੀਆਂ ਸੀ, ਪਗਡੰਡੀਆਂ ਤੇ ਸਿਰਫ ਖੱਚਰਾਂ ਹੀ ਜਾ ਸਕਦੀਆਂ।
ਜੀ। ਤੁਸੀਂ ਉਸ ਜੰਗ 'ਚ ਵੀ ਹਿੱਸਾ ਲਿਆ, ਤੁਸੀਂ ਆਪਦੀ ਜਗ੍ਹਾ 'ਤੇ ਉੱਥੇ ਪਹੁੰਚੇ। ਉਦੋਂ ਬਾਅਦ ਤੁਹਾਡੀ ਪੋਸਟਿੰਗ ਜਿਹੜੀ ਆ ਉਹਦੇ ਬਾਰੇ ਤੁਹਾਨੂੰ ਕਿੱਥੇ ਕਿੱਥੇ ਜਾਣ ਦਾ ਮੌਕਾ ਕਰਨਲ ਸਾਹਿਬ ਮਿਲਿਆ ਜ਼ਿੰਦਗੀ 'ਚ? ਤੁਸੀਂ 30 ਸਾਲ ਦੀ ਦੱਸਿਆ ਕਿ ਮੈਂ ਜਿਹੜੀ ਸਰਵਿਸ ਕੀਤੀ ਹੈ।
ਹਾਂਜੀ, ਇਸ ਜਗ੍ਹਾ ਦੇ ਉੱਤੇ ਤਾਂ ਦਾਰਚੂਲਾ ਦੇ ਵਿੱਚ ਅਸੀਂ ਕੋਈ ਤਕਰੀਬਨ 5 ਸਾਲ ਲਗਾਤਾਰ ਰਹੇ, ਕਿਉਂਕਿ ਉਸ ਵੇਲੇ ਲੜਾਈ ਹੋ ਕੇ ਹਟੀ ਸੀ 62 ਦੀ ਤੇ ਹਾਲੇ ਤੱਕ ਫਿਰ 65 ਦੀ ਸ਼ੁਰੂ ਹੋ ਗਈ, ਤਾਂ ਮੌਕਾ ਨਹੀਂ ਸੀ ਮਿਲਦਾ ਗਾ ਯੂਨਿਟਾਂ ਨੂੰ ਪੀਸ ਦੇ ਵਿੱਚ ਭੇਜਣ ਦਾ।
ਜੀ। ਜੀ।
ਸੋ ਸਾਨੂੰ ਦੋ ਟੈਨਿਓਰ ਫੀਲਡ ਦੇ ਹੀ ਕਰਨੇ ਪਏ।
ਜੀ।
ਉਸ ਤੋਂ ਬਾਅਦ ਮੈਂ ਆ ਗਿਆ ਆਪਣਾ ਵਾਪਸ ਨਸੀਰਾਬਾਦ, ਤੇ ਨਸੀਰਾਬਾਦ ਮੈਂ ਤਕਰੀਬਨ ਫਿਰ 8 ਸਾਲ ਲਾਏ ਇੱਕ ਯੂਨਿਟ ਤੋਂ ਦੂਜੀ ਯੂਨਿਟ ਦੇ ਵਿੱਚ।
ਜੀ। ਜੀ।
ਤੇ ਉਸ ਤੋਂ ਬਾਅਦ J&K ਦੋ ਜਗ੍ਹਾ ਤੇ ਨੌਕਰੀ ਕੀਤੀ ਹੈ, ਇੱਕ J&K, ਇੱਕ ਰਾਜਸਥਾਨ, ਤੇ ਤੀਜਾ ਜਿਹੜਾ ਤੁਹਾਨੂੰ ਦੱਸ ਦਿੱਤਾ ਕਿ ਮੁੱਢਲੇ 5 ਸਾਲ ਉੱਥੇ ਕੀਤੀ ਬਸ।
ਜੀ। ਜੀ। ਦੇਖੋ, 64 ਤੋਂ ਬਾਅਦ ਦਾ ਸਮਾਂ ਜਿਹੜਾ ਬੜਾ ਮਤਲਬ ਸਾਡੇ ਦੇਸ਼ ਲਈ ਬੜਾ ਇੱਕ ਇਹੋ ਜਿਹਾ ਸਮਾਂ ਸੀ। 62 ਹੋ ਗਿਆ, 64 ਹੋ ਗਿਆ, ਫਿਰ 71 ਦੀ ਜੰਗ ਜਿਹੜੀ ਆ ਉਹ ਸ਼ੁਰੂ ਹੋ ਗਈ। ਤੁਸੀਂ ਫਿਰ ਜਦੋਂ ਇੱਦਾਂ ਵੱਖ-ਵੱਖ ਥਾਵਾਂ 'ਤੇ ਕਸ਼ਮੀਰ 'ਚ ਵੀ ਰਹੇ, ਹੋਰ ਜਗ੍ਹਾ 'ਤੇ ਵੀ ਰਹੇ ਹੋ, ਫਿਰ ਜਦੋਂ ਕਦੇ ਆਪਣਾ ਬੱਚਾ ਜਿਹੜਾ ਨਾ ਉਹ ਜੋਬ 'ਤੇ ਲੱਗ ਜਾਵੇ, ਕਾਫੀ ਸਾਲ ਦੀ ਸਰਵਿਸ ਹੋ ਜਾਵੇ, ਮਾਂ ਬਾਪ ਦਾ ਦਿਲ ਕਰਦਾ ਕਿ ਉਹਦਾ ਵਿਆਹ ਵੀ ਕਰ ਦਿੱਤਾ ਜਾਵੇ। ਫਿਰ ਇਸ ਦੌਰਾਨ ਤੁਹਾਡੀ ਮੈਰਿਜ ਦਾ ਤੁਹਾਡੇ ਘਰਦਿਆਂ ਦੇ ਦਿਲ 'ਚ ਵੀ ਖਿਆਲ ਆਇਆ ਹੋਣਾ, ਤੇ ਕਦੋਂ ਮੈਰਿਜ ਹੋਈ ਸਰ?
ਮੇਰੀ ਮੈਰਿਜ ਜੀ ਧਾਰਚੂਲਾ ਰਹਿੰਦੇ ਹੀ ਹੋ ਗਈ ਸੀਗੀ 1968 ਦੇ ਵਿੱਚ, ਤੇ ਅਨਫੋਰਚੂਨੇਟਲੀ ਉਸ ਵੇਲੇ ਉੱਥੇ ਕੋਈ ਫੈਮਿਲੀ ਅਕੋਮੋਡੇਸ਼ਨ ਜਾਂ ਫੈਮਿਲੀ ਦੇ ਲਈ ਰਹਿਣ ਲਈ ਕੋਈ ਜਗ੍ਹਾ ਨਹੀਂ ਸੀਗੀ।
ਓਕੇ। ਜੀ। ਜੀ।
ਸੋ ਵਾਈਫ ਨੂੰ ਸਾਨੂੰ ਆਪਣੇ ਪੇਰੈਂਟਸ ਕੋਲ ਹੀ ਛੱਡਣਾ ਪਿਆ।
ਜੀ।
ਮੈਂ ਚਲਾ ਗਿਆ।
ਜੀ।
ਮੇਰਾ ਬੇਟਾ ਵੀ ਹੋ ਗਿਆ ਸੀਗਾ 1969 ਦੇ ਵਿੱਚ, ਤੇ 1969 ਦੀ ਉਹ ਦਸੰਬਰ ਸੀਗੀ ਜਦ ਕਿ ਅਸੀਂ ਧਾਰਚੂਲਾ ਤੋਂ ਵਾਪਸ ਥੱਲੇ ਆਏ, ਤੇ ਆ ਕੇ ਫਿਰ ਅਸੀਂ ਥੋੜ੍ਹੇ ਜਿਹੇ ਦਿਨ ਨਾਹਨ ਰਹੇ, ਸਾਲ ਕੁ ਗਿਆ ਰਹੇ, ਫਿਰ ਨਸੀਰਾਬਾਦ ਆ ਗਏ।
ਜੀ। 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 ਤੁਸੀਂ ਹੁਣ ਅੱਜ ਕੱਲ੍ਹ ਦੇਖਦੇ ਆ ਬੜਾ ਕਰਨਲ ਸਾਹਿਬ, ਕਮਿਊਨੀਕੇਸ਼ਨ ਬੜਾ ਐਡਵਾਂਸ ਹੈ, ਟੈਕਨੀਕ ਬੜੀ ਐਡਵਾਂਸ ਹੈ, ਤੁਸੀਂ ਜਿੱਥੇ ਮਰਜ਼ੀ ਜਾਂਦੇ ਹੋ ਗੱਲਬਾਤ ਕਰਦੇ। ਜਦੋਂ ਦੀ ਆਪਾਂ ਗੱਲ ਕਰਦੇ ਹਾਂ, 64 ਤੋਂ ਬਾਅਦ ਦੀ ਗੱਲ ਕਰਦੇ ਹਾਂ ਜਾਂ ਇਸ ਜ਼ਿੰਦਗੀ ਦੇ ਹਿੱਸੇ ਦੀ ਗੱਲ ਕਰਦੇ ਹਾਂ, ਉਦੋਂ ਵਾਈਫ ਤੁਹਾਡੇ ਘਰ 'ਚ ਹੁੰਦੇ ਸੀ ਮੰਮੀ ਡੈਡੀ ਕੋਲ, ਤੁਸੀਂ ਕਿਤੇ ਜੌਬ ਕਰਦੇ ਸੀ, ਉਦੋਂ ਰਾਬਤਾ ਜਿੱਦਾਂ ਘਰ 'ਚ ਹਸਬੈਂਡ ਨੇ ਵਾਈਫ ਨਾਲ ਗੱਲ ਕਰਨੀ ਆ ਜਾਂ ਹਾਲ ਚਾਲ ਪੁੱਛਣਾ, ਉਹ ਕੀ ਜ਼ਰੀਆ ਸੀਗਾ ਇਹਦਾ ਰਾਬਤੇ ਦਾ?
ਕੋਈ ਜ਼ਰੀਆ ਨਹੀਂ ਸੀਗਾ।
ਜੀ।
ਚਿੱਠੀ ਵਾਸ ਦੀ ਓਨਲੀ ਆਲਟਰਨੇਟਿਵ। ਉਹ ਚਿੱਠੀ ਵੀ ਯਾਨੀ ਜੇ ਫੀਲਡ ਏਰੀਆ ਚੋਂ ਆਈ ਹੈ ਤਾਂ ਤਕਰੀਬਨ 7-8 ਦਿਨ ਬਾਅਦ ਹੀ ਮਿਲਦੀ ਸੀਗੀ।
ਜੀ।
ਸੋ ਇਸ ਕਰਕੇ ਇਹੋ ਜਿਹੀ ਤਾਂ ਕੋਈ ਸਹੂਲੀਅਤ ਹੈ ਨਹੀਂ ਸੀਗੀ ਕਿ ਕਿਸੇ ਵੀ ਵੇਲੇ ਕਿਸੇ ਵੀ ਟਾਈਮ 'ਤੇ ਵਾਈਫ ਨਾਲ ਜਾਂ ਆਪਣੇ ਕਿਸੇ ਵੀ ਬੰਦੇ ਨਾਲ ਗੱਲ ਕਰ ਸਕੀਏ।
ਜੀ। ਜੀ।
ਉਸ ਵੇਲੇ ਬਿਲਕੁਲ ਕੋਈ ਨਹੀਂ ਸੀ, ਬਲਕਿ ਸਾਡੇ ਜਿਹੜੇ ਇੰਟਰਨਲ ਕਮਿਊਨੀਕੇਸ਼ਨ ਸੀ ਯੂਨਿਟਾਂ ਦੇ, ਉਹ ਵੀ ਬੜੇ ਫਰਜ਼ਾਈਲ ਸੀਗੇ ਕਿ 62 ਰੇਡੀਓ ਸੈੱਟ ਹੁੰਦਾ ਸੀ, ਖੱਚਰ 'ਤੇ ਲੱਦਿਆ ਹੁੰਦਾ ਸੀ, ਖੱਚਰ ਨੇ ਜ਼ਰਾ ਤੇਜ਼ ਚੱਲੀ ਤੇ ਉਹਦੀ ਟਿਊਨਿੰਗ ਜਿਹੜੀ ਆਊਟ ਹੋ ਜਾਂਦੀ, ਫਿਰ ਅਸੀਂ hello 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 ਕਰਕੇ ਦੁਬਾਰਾ ਟਿਊਨ ਕਰਕੇ ਉਹ ਚੱਲਦੇ ਸੀਗੇ।
ਹਾਂਜੀ। ਜੀ। ਅੱਛਾ। ਜੀ।
ਅਤੇ ਉਹ ਰੇਡੀਓ ਸੈਟਸ ਜਿਹੜੇ ਸੀਗੇ ਕੋਈ ਇੰਨੇ ਵਧੀਆ ਨਹੀਂ ਸੀਗੇ।
ਜੀ।
ਅਤੇ ਫਿਰ PR 25 ਆ ਗਏ ਹੈ, ਉਹ ਥੋੜ੍ਹੇ ਜਿਹੇ ਸੀਗੇ, ਡਿਜੀਟਲ ਸੀਗੇ, ਇਸ ਕਰਕੇ ਥੋੜ੍ਹਾ ਘੱਟ ਹਿਲਦੇ ਸੀਗੇ। ਬਟ ਘਰਦਿਆਂ ਨਾਲ ਕੋਈ ਰਾਬਤਾ ਕਰਨ ਲਈ ਕੋਈ ਐਸਾ ਨਹੀਂ ਸੀਗਾ, ਈਵਨ ਲੈਂਡਲਾਈਨ ਟੈਲੀਫੋਨ ਵੀ ਨਹੀਂ ਸੀ ਮਿਲਦਾ ਕਦੀ।
ਜੀ। ਤੁਸੀਂ ਹੁਣ ਦੱਸਿਆ ਕਿ ਮੈਂ 85, ਮਤਲਬ 85 ਸਾਲ ਦੀ ਤੁਹਾਡੀ ਏਜ ਹੋ ਗਈ ਹੈ। ਵਾਹਿਗੁਰੂ ਸੱਚੇ ਪਾਤਸ਼ਾਹ ਤੁਹਾਡੀ ਸਿਹਤ ਇੱਦਾਂ ਹੀ ਰੱਖੇ। ਲੇਕਿਨ ਇਹ ਹੈ ਕਿ ਜਦੋਂ ਆਪਾਂ ਫੌਜੀ ਦੀ ਗੱਲ ਕਰਦੇ ਹਾਂ, ਫੌਜੀ ਅਫਸਰ ਦੀ ਗੱਲ ਕਰਦੇ ਹਾਂ, ਆਮ ਦੇਖਿਆ ਜਾਂਦਾ ਵੀ ਉਹਨਾਂ ਨੂੰ ਕਿਹਾ ਜਾਂਦਾ ਵੀ ਇਹ ਫੌਜੀ ਜਵਾਨ ਹੈ। ਫੌਜੀ ਜਵਾਨ ਮਤਲਬ ਵੀ ਉਹ ਯੰਗ ਹੈ। ਹਾਲੇ ਵੀ ਤੁਸੀਂ ਯੰਗ, ਇਹਦਾ ਰਾਜ ਸਾਨੂੰ ਸਾਡੇ ਦਰਸ਼ਕਾਂ ਨੂੰ ਜ਼ਰੂਰ ਦੱਸੋ ਵੀ ਇਹ ਕਿਵੇਂ ਤੁਸੀਂ ਫਿੱਟ ਰਹਿੰਦੇ ਹੋ?
ਰਾਜ਼ ਇਹਦਾ ਤਾਂ ਦੇਖੋ ਜੀ ਇੱਕੋ ਹੀ ਹੈ ਕਿ ਜਦੋਂ ਜੁਆਇਨ ਕਰਦੇ ਆ ਫੌਜ ਤੇ ਕਾਫੀ ਤੋਂ ਜ਼ਿਆਦਾ ਐਕਸਰਸਾਈਜ਼ਿਸ ਹੋ ਜਾਂਦੀਆਂ,
ਜੀ। ਜੀ।
ਪੀਟੀ ਦੇ ਵਿੱਚ ਵੀ ਅਤੇ ਗੇਮ ਦੇ ਵਿੱਚ ਵੀ, ਪਲੱਸ ਬਾਕੀ ਜਿਹੜੀ ਦਿਨ ਭਰ ਦੀ ਜ਼ਿੰਦਗੀ ਹੁੰਦੀ ਹੈ ਉਹਦੇ ਵਿੱਚ ਵੀ ਕਾਫੀ ਐਕਸਰਸਾਈਜ਼ ਹੋ ਜਾਂਦੀ ਹੈ, ਚੱਲਣਾ ਪੈਂਦਾ ਹੈ।
ਜੀ। ਜੀ।
ਕਈ ਦਫਾ ਰਾਜਸਥਾਨ ਦੇ ਵਿੱਚ ਤੁਸੀਂ ਸੁਣਿਆ ਹੋਣਾ ਕਿ ਦਸੰਬਰ ਜਨਵਰੀ ਦੇ ਵਿੱਚ ਫੌਜ ਐਕਸਰਸਾਈਜ਼ ਕਰ ਰਹੀ ਹੈ, ਅਤੇ ਅਸੀਂ ਹਰ ਸਾਲ ਤਕਰੀਬਨ ਦਸੰਬਰ ਦੇ ਵਿੱਚ ਰਾਜਸਥਾਨ 'ਚ ਐਕਸਰਸਾਈਜ਼ ਕਰਨ ਜਾਂਦਾ ਸੀ।
ਕਰਨੀ, ਹਾਂਜੀ।
ਟਿੱਬਿਆਂ 'ਤੇ ਚੜ੍ਹ ਜਾਂਦੇ ਸੀਗੇ, ਟਿੱਬਿਆਂ ਤੋਂ ਉਤਰ ਜਾਂਦੇ ਸੀਗੇ, ਗੱਡੀਆਂ ਟਿੱਬਿਆਂ 'ਤੇ ਜਾਂਦੀਆਂ ਨਹੀਂ ਸੀਗੀਆਂ, ਪੈਦਲ ਹੀ ਜਾਣਾ ਪੈਂਦਾ ਸੀ।
ਜੀ।
ਸੋ ਉਹ ਐਕਸਰਸਾਈਜ਼ਾਂ ਕੀਤੀਆਂ ਹੋਈਆਂ ਜਿਹੜੀਆਂ ਉਹ ਕੰਮ ਆ ਗਈਆਂ ਔਰ ਆਦਤਾਂ ਬਣ ਗਈਆਂ। ਤੋ ਇਸ ਕਰਕੇ ਜਦੋਂ ਰਿਟਾਇਰ ਹੋਏ ਉਸ ਤੋਂ ਬਾਅਦ ਵੀ ਆਪਣੀ ਉਹ ਐਕਸਰਸਾਈਜ਼ ਜਾਰੀ ਰੱਖੀ, ਬਟ ਡਿਫਰੈਂਟ ਤਰੀਕੇ ਨਾਲ ਕਿ ਗੋਲਫ ਖੇਡ ਲਈ ਅਤੇ ਜਾਂ ਕੋਈ ਹੋਰ ਛੋਟੀ ਮੋਟੀ ਗੇਮ ਖੇਡ ਲਈ, ਕਿਉਂਕਿ ਉਸ ਵੇਲੇ ਐਕਸੈਸਿਵ ਐਕਸਰਸਾਈਜ਼ ਤਾਂ ਪੋਸੀਬਲ ਨਹੀਂ ਸੀ।
ਜੀ। ਹੁਣ ਤੁਸੀਂ ਗੋਲਫ ਵੀ ਖੇਡਦੇ ਹੋ ਅਤੇ ਵਾਕ ਕਰਦੇ ਹੋ ਪ੍ਰੋਪਰ?
ਹਾਂਜੀ, ਗੋਲਫ ਖੇਡ, ਵਾਕ ਥੋੜ੍ਹੀ ਘੱਟ ਕਰਦੇ ਆ ਜੀ, ਕਿਉਂਕਿ ਥੋੜ੍ਹਾ ਜਿਹਾ ਗੋਡੇ ਥੋੜ੍ਹਾ ਪ੍ਰੋਬਲਮ ਦੇਣ ਲੱਗ ਗਏ ਹੈ, ਤਾਂ
ਜੀ। ਜੀ। ਅਤੇ ਵੈਸੇ ਵੀ ਮੈਨੂੰ ਲੱਗਦਾ ਜਿਹੜੇ ਗੋਲਫਰ ਨੇ, ਜਿਹੜੇ ਗੋਲਫ ਖੇਡਦੇ ਨੇ, ਉਹਨਾਂ ਦੀ ਸੈਰ ਵੈਸੇ ਹੀ ਹੋ ਹੀ ਜਾਂਦੀ ਹੈ।
ਹੋ ਹੀ ਜਾਂਦੀ ਹੈ ਜੀ, ਤਕਰੀਬਨ 7-8 ਕਿਲੋਮੀਟਰ ਤਾਂ ਹੋ ਹੀ ਜਾਂਦਾ ਹੈ।
ਅੱਛਾ, ਤੁਸੀਂ ਹੋ ਹੀ ਜਾਂਦਾ। ਹੁਣ ਤੁਸੀਂ ਆਪਣੇ, ਮੈਂ ਥੋੜ੍ਹਾ ਜਿਹਾ ਤੁਹਾਡੇ ਪਰਿਵਾਰਕ ਜਿਹੜਾ ਜਿਵੇਂ ਮਾਤਾ ਪਿਤਾ ਬਾਰੇ ਤੁਸੀਂ ਦੱਸਤਾ, ਵਿਆਹ ਵੀ ਹੋ ਗਿਆ, ਵਾਈਫ ਬਾਰੇ ਥੋੜ੍ਹਾ ਜਿਹਾ ਗੱਲ ਕਰਨੀ ਚਾਹੁੰਦਾ, ਨਾਲ ਦੀ ਨਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਹੁਣ ਤੁਹਾਡੇ ਬੱਚੇ ਜਿਹੜੇ ਆ ਉਹ ਕਿੱਥੇ ਕਿੱਥੇ ਨੇ, ਕੋਈ ਜੌਬ ਕਰਦੇ ਆ, ਕੀ ਕਰਦੇ ਨੇ, ਲਾਈਫ 'ਚ ਹੁਣ ਸੈੱਟ ਹੈ ਪਰਿਵਾਰ?
ਮੇਰੀ ਵਾਈਫ ਜੀ, ਉਹ ਨੇ ਬਹੁਤ ਸਾਥ ਦਿੱਤਾ ਮੇਰਾ ਔਰ ਜਿੱਥੇ ਵੀ ਮੈਂ ਪੋਸਟਿੰਗ ਗਿਆ ਹੈ, ਉੱਥੇ ਉਹਨੂੰ ਜੋ ਜੋ ਕੰਮ ਵੀ ਮੈਨੂੰ ਮਿਲੇ ਜਾਂ ਉਹਨੂੰ ਮਿਲੇ ਹੈ, ਉਹਨੇ ਉਹ ਪੂਰੇ ਕੀਤੇ ਹੈ ਔਰ ਬਹੁਤ ਵਧੀਆ ਤਰੀਕੇ ਨਾਲ ਕੀਤੇ ਹੈ।
ਜੀ। ਜੀ।
ਉਸ ਤੋਂ ਬਾਅਦ ਮੇਰਾ ਬੇਟਾ ਹੈ ਜੀ ਇੱਕ ਤੇ ਇੱਕ ਮੇਰੀ ਬੇਟੀ ਹੈ।
ਜੀ। ਜੀ।
ਮੇਰਾ ਬੇਟਾ ਇਸ ਵੇਲੇ ਮੇਜਰ ਜਨਰਲ ਹੈ ਤੇ ਮੇਰਾ ਜਿਹੜੀ ਡਾਟਰ ਹੈ, ਉਹ ਮੈਰਿਡ ਹੈ ਟੂ ਏ ਫੌਜੀ, ਉਹ ਬ੍ਰਿਗੇਡੀਅਰ ਸਾਹਿਬ ਹੈ EME ਦੇ ਵਿੱਚ ਤੇ ਉਹ ਰਿਟਾਇਰ ਹੋ ਕੇ ਹੁਣੇ ਆਇਆ।
ਜੀ। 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 ਜੀ, ਤੇ ਬੜਾ ਚੰਗਾ ਲੱਗਦਾ ਕਿ ਦੇਖੋ ਤੁਸੀਂ ਆਪਦੀ ਜ਼ਿੰਦਗੀ 'ਚ ਤੁਹਾਡੇ ਫਾਦਰ ਸਾਹਿਬ ਵੀ ਕਰਨਲ ਸੀ, ਤੁਸੀਂ ਆਪ ਤੇ ਬੱਚੇ ਵੀ ਅਗਾਂਹ ਮਤਲਬ ਫੌਜ 'ਚ ਜਿਹੜੇ ਆ ਕਰਾਏ ਆ।
ਸੋ ਮੇਰੇ ਗ੍ਰੈਂਡਫਾਦਰ ਵੀ ਅਗਰ ਤੁਸੀਂ ਦੇਖੋਗੇ ਤਾਂ ਉਹਨਾਂ ਨੇ ਵੀ ਤਕਰੀਬਨ ਵਰਲਡ ਵਾਰ 1 ਦੇ ਵਿੱਚ 4-5 ਸਾਲ ਨੌਕਰੀ ਕੀਤੀ ਸੀ ਫੌਜ ਦੀ।
ਜੀ।
ਲੇਕਿਨ ਮੈਂ ਥਰਡ ਜਨਰੇਸ਼ਨ ਸੀਗਾ, my son is fourth generation ਆਰਮੀ 'ਚ।
ਜੀ। ਜੀ, ਚਲੋ ਬਹੁਤ ਹੀ ਚੰਗਾ ਲੱਗਦਾ ਕਿ ਜਿੱਥੇ ਤੁਸੀਂ ਤੁਹਾਡੇ ਫਾਦਰ, ਤੁਹਾਡੇ ਦਾਦਾ ਜੀ ਨੇ ਦੇਸ਼ ਦੀ ਸੇਵਾ ਕੀਤੀ ਹੈ, ਉੱਥੇ ਤੁਹਾਡਾ ਤੁਸੀਂ ਅਗਲੇ ਪੀੜ੍ਹੀ ਨੂੰ ਵੀ ਦੱਸਤਾ ਕਿ ਦੇਸ਼ ਦੀ ਸੇਵਾ ਜਿਹੜੀ ਹੈ ਉਹ। ਹੁਣ ਵੈਸੇ ਜਨੂੰਨ ਜਿਹੜਾ ਫੌਜੀ ਦਾ, ਤੁਹਾਨੂੰ ਲੱਗਦਾ ਕਿਤੇ ਨਾ ਕਿਤੇ ਜਦੋਂ ਕਦੇ ਦੇਸ਼ 'ਤੇ ਭੀੜ ਪੈਂਦੀ ਹੈ ਵੀ ਅੱਜ ਵੀ ਬੰਦਾ ਸੋਚਦਾ ਵੀ ਮੈਂ ਤਾਂ ਮੈਨੂੰ ਮੌਕਾ ਮਿਲੇ ਮੈਂ ਜਾਣ ਨੂੰ ਤਿਆਰ ਹਾਂ?
ਬਿਲਕੁਲ ਠੀਕ ਕਹਿੰਦੇ ਹੋ ਤੁਸੀਂ। ਜਿਸ ਵੇਲੇ ਮੈਂ ਰਿਟਾਇਰ ਹੋ ਕੇ ਆਇਆ 93 ਦੇ ਵਿੱਚ, ਤਾਂ 99 ਔਰ 98 ਦੇ ਵਿੱਚ ਜੰਗ ਲੱਗ ਗਈ ਇਹਦੀ ਕਾਰਗਿਲ ਵਾਰ, ਤੇ ਮੇਰਾ ਬੜਾ ਜੀ ਕੀਤਾ ਕਿ ਮੈਂ ਕਿਸੇ ਤਰੀਕੇ ਨਾਲ ਵੀ ਚਿੱਠੀ ਲਿਖ ਲਿਖਾ ਕੇ ਯੂਨਿਟ ਦੇ ਵਿੱਚ ਵਾਪਸ ਪਹੁੰਚ ਜਾਵਾਂ ਤੇ ਜਾ ਕੇ ਅਸੀਂ ਵੀ ਹਿੱਸਾ ਲਈਏ ਉਹਦੇ ਵਿੱਚ।
ਜੀ। ਕਾਰਗਿਲ ਜੀ। ਜੀ। ਹਿੱਸਾ ਲਵਾਂ ਜੀ। ਜੀ।
ਪਰ ਕੋਈ ਐਸੀ ਪ੍ਰੋਵੀਜ਼ਨ ਹੈ ਨਹੀਂ ਸੀਗੀ, ਕਿਉਂਕਿ ਏਜ ਜਿਹੜੀ 52 ਤੋਂ ਬਾਅਦ ਤਾਂ ਫਿਰ ਫੌਜ ਦੇ ਵਿੱਚ ਰੱਖਣਾ ਮੁਸ਼ਕਲ ਹੋ ਜਾਂਦਾ।
ਜੀ। ਮੁਸ਼ਕਿਲ ਹੋ ਜਾਂਦਾ, ਪਰ ਦਿਲ ਹਮੇਸ਼ਾ ਕਰਦਾ ਹੈ ਕਿ ਮੈਂ ਦੇਸ਼ ਦੀ ਸੇਵਾ ਕਰਦਾ ਰਹਾਂ।
ਦਿਲ ਬੜਾ ਕੀਤਾ ਕਿ ਵੀ ਜਾਈਏ ਤੇ ਅਸੀਂ ਵੀ ਦੇਖੀਏ ਵੀ ਹੁਣ ਕੀ ਕੀ ਹੋ ਰਿਹਾ।
ਜੀ। ਜੀ, ਤੇ ਹੁਣ ਜੇ ਮੈਂ ਗੱਲ ਕਰਾਂ ਇਸ ਏਜ ਵਿੱਚ ਤੁਸੀਂ ਚਲੋ ਆਪਣੀ ਐਕਟੀਵਿਟੀ ਤਾਂ ਕਰਦੇ ਹੀ ਹੋ, ਹੋਰ ਤੁਸੀਂ ਰਿਟਾਇਰਮੈਂਟ ਤੋਂ ਬਾਅਦ ਹੁਣ ਕੋਈ ਸਮਾਜ ਲਈ ਕੋਈ ਕੰਮ ਕਰਦੇ ਹੋ ਇੱਦਾਂ ਦਾ, ਕੋਈ ਇੱਦਾਂ ਦੀ ਕੋਈ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ।
ਦੇਖੋ ਜੀ, ਇੱਦਾਂ ਹੈ ਕਿ ਫੌਜ ਦੇ ਵਿੱਚੋਂ ਜਿਹੜਾ ਕਰਨਲ ਹੈ, ਉਹ ਉਸ ਵੇਲੇ 52 ਇਅਰਸ ਤੇ ਰਿਟਾਇਰ ਹੋ ਜਾਂਦਾ ਸੀ ਔਰ 52 ਈਅਰ ਜਿਹੜੀ ਹੈ ਕੋਈ ਉਮਰ ਨਹੀਂ ਹੈ।
ਜੀ। ਜੀ। ਨਹੀਂ ਜੀ।
ਇਸ ਕਰਕੇ ਜਦੋਂ ਬਾਹਰ ਆਈਦਾ ਤਾਂ ਕੋਈ ਆਪਣੇ ਲਈ ਧੰਦਾ ਲੱਭੀਦਾ। ਦੋ ਕੰਮ ਕੀਤੇ, ਇੱਕ ਖੇਤੀਬਾੜੀ ਕੀਤੀ ਤੇ ਇੱਕ ਮੈਂ ਕੀਤਾ ਜੀ ਐਡਵੈਂਚਰ ਸਪੋਰਟਸ ਦੇ ਵਿੱਚ ਬੜਾ ਹਿੱਸਾ ਲਿਆ।
ਜੀ।
ਐਡਵੈਂਚਰ ਸਪੋਰਟਸ ਦੇ ਵਿੱਚ ਇੱਦਾਂ ਸੀ ਕਿ ਅਸੀਂ ਇੱਕ ਕੰਪਨੀ ਬਣਾਈ ਐਲਫਰੈਸਕੋ ਐਡਵੈਂਚਰਸ, ਉਹਦੇ ਵਿੱਚ ਅਸੀਂ ਸਕੂਲਾਂ ਦੇ ਬੱਚਿਆਂ ਨੂੰ ਲੈ ਕੇ ਜਾਂਦੇ ਸੀਗੇ ਤੇ ਉਹਨਾਂ ਨੂੰ ਐਡਵੈਂਚਰਸ ਕਰਵਾਉਂਦੇ ਹੁੰਦੇ ਸੀਗੇ।
ਜੀ। ਜੀ। ਅੱਛਾ ਜੀ। ਜੀ।
ਤੇ ਉਸ ਤੋਂ ਬਾਅਦ ਤੇ ਫਿਰ ਜਦੋਂ ਉੱਥੋਂ ਵੀ ਦੇਖਿਆ ਕਿ ਵੀ ਇਹ ਵੀ ਕੰਮ ਹੁਣ ਮੁਸ਼ਕਲ ਹੋ ਗਿਆ, ਤਾਂ ਫਿਰ ਅਸੀਂ ਇੱਕ ਸੁਸਾਇਟੀ ਬਣਾਈ ਆਪਦੇ ਪਿੰਡ ਦੇ ਵਿੱਚ।
ਜੀ।
ਅਸੀਂ ਸੋਚਿਆ ਕਿ ਜੋ ਕੁਝ ਸਾਨੂੰ ਪਿੰਡ ਵਾਲਿਆਂ ਨੇ ਪਿੰਡ ਚੋਂ ਲਿਆ ਜਾਂ ਸਾਨੂੰ ਸੁਸਾਇਟੀ ਨੇ ਦਿੱਤਾ, ਉਸ ਨੂੰ ਵਾਪਸ ਕਰਨ ਦਾ ਟਾਈਮ ਆ ਗਿਆ, ਤੇ ਅਸੀਂ ਫਿਰ ਸੁਸਾਇਟੀ ਬਣਾਈ ਹੈ, ਸਰੂਪ ਸਿੰਘ ਸੇਵਾ ਸੁਸਾਇਟੀ, ਜਿਹੜੀ ਕਿ ਮੇਰੇ ਗ੍ਰੇਟ ਗ੍ਰੈਂਡਫਾਦਰ ਦੇ ਨਾਂ ਤੇ ਹੈ, ਔਰ ਅਸੀਂ ਉਹ ਹੁਣ ਰੈਗੂਲਰਲੀ ਚਲਾ ਰਹੇ ਹਾਂ, 2005 ਤੋਂ ਲੈ ਕੇ ਹੁਣ ਤੱਕ ਚੱਲ ਰਹੀ ਹੈ।
ਜੀ। ਜੀ। ਉਹਦੇ 'ਚ ਹੋਰ ਕੀ ਕਰਵਾਉਂਦੇ?
ਸਾਡਾ ਉਹਦੇ ਵਿੱਚ ਜੀ ਅਸੀਂ ਬੱਚਿਆਂ ਲਈ ਬਹੁਤ ਸਾਰੀਆਂ ਸਕਿੱਲ ਗੇਮਸ ਕਰਵਾਉਂਦੇ ਹਾਂ, ਇੱਕ ਨਸ਼ਾ ਮੁਕਤੀ ਅਭਿਆਨ ਕਰਵਾਉਂਦੇ ਹਾਂ ਜਿਹੜੇ ਵੱਡੇ ਬੱਚਿਆਂ ਲਈ ਹੈ ਕਿ ਰੇਸਿਸ ਲਗਵਾ ਦੇਈਦੀ ਹੈ, ਹਾਕੀ, ਫੁੱਟਬਾਲ ਤੇ ਵਾਲੀਬਾਲ ਇਹਨਾਂ ਦੇ ਮੈਚ ਕਰਵਾ ਦੇਈਦੇ ਹੈ, ਔਰ ਬਸ ਤਕਰੀਬਨ ਹਫਤਾ 2 ਹਫ਼ਤੇ ਉਹਨਾਂ ਨੂੰ ਬਿਜ਼ੀ ਰੱਖੀਦਾ ਪਿੰਡ ਦੇ ਬੰਦਿਆਂ ਨੂੰ, ਤਾਂ ਕਿ ਉਹ ਨਸ਼ੇ ਤੋਂ ਥੋੜ੍ਹਾ ਜਿਹਾ ਜਿੰਨਾ ਅਸੀਂ ਦੂਰ ਰੱਖ ਸਕਦੇ ਓਨਾ ਰਹਿ ਜਾਣ।
ਜੀ। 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 ਕਰਨਲ ਸਾਹਿਬ, ਹੁਣ ਜਿੱਦਾਂ ਪੰਜਾਬ ਦੇ ਯੂਥ ਦੀ ਗੱਲ ਕਰਦੇ ਹਾਂ, ਬਹੁਤ ਵੱਡਾ ਹਿੱਸਾ ਤੁਹਾਡੇ ਸਮੇਂ 'ਚ ਸਾਡੇ ਪੰਜਾਬੀ ਨੌਜਵਾਨਾਂ ਦਾ ਸੀਗਾ, ਹੁਣ ਵੀ ਹੈ। ਸਾਡੇ ਪੰਜਾਬ ਦੇ ਬਹੁਤ ਸਾਰੇ ਨੌਜਵਾਨ ਜਿਹੜਾ ਉਹ ਦੇਸ਼ ਦੀ ਸੇਵਾ ਕਰਦੇ। ਹੁਣ ਯੂਥ ਥੋੜ੍ਹਾ ਜਿਹਾ ਕੁਝ ਸਮੇਂ ਤੋਂ ਥੋੜ੍ਹਾ ਜਿਹਾ ਸਾਡੀ ਗਿਣਤੀ ਜਿਹੜੀ ਆ ਉਹ ਘਟਦੀ ਨਜ਼ਰ ਆ ਰਹੀ ਹੈ। ਉਹਦੇ ਬਾਰੇ ਮੈਂ ਤੁਹਾਡੇ ਤੋਂ ਪੁੱਛਣਾ ਚਾਹੁੰਦਾ, ਕੀ ਕਾਰਨ ਹੈ ਅਤੇ ਕਿਵੇਂ ਫੌਜ 'ਚ ਬੱਚੇ ਜਾਣ? ਥੋੜ੍ਹਾ ਸਾਡੇ ਯੂਥ ਨੂੰ ਜ਼ਰੂਰ ਦੱਸੋ ਵੀ ਉਹ ਕਿੱਦਾਂ ਦੀ ਤੁਹਾਡੀ ਲਾਈਫ ਰਹੀ ਹੈ, ਕਿੱਦਾਂ ਦੀ ਲਾਈਫ ਆਪਾਂ ਮੰਨੀ ਜਾ ਸਕਦੀ, ਲਗਜ਼ਰੀ ਲਾਈਫ ਹੈ, ਹਾਰਡ ਲਾਈਫ ਹੈ, ਕਿ ਬੱਚੇ ਜਿਹੜੇ ਆ ਜੁਆਇਨ ਕਰਨ।
ਅਗਰ ਤੁਸੀਂ ਇਹ ਦੇਖੋ, ਮੇਰੀ ਯੂਨਿਟ ਜਿਹੜੀ ਸੀਗੀ ਉਹਦੇ ਵਿੱਚ ਸਿੱਖ ਤੇ ਅਹੀਰ ਇਹ ਦੋ ਸੀਗੇ ਬੱਚੇ।
ਜੀ। ਜੀ।
ਮੇਰੇ ਕੋਲ ਸਿੱਖਾਂ ਦੀ ਗਿਣਤੀ 120 ਦੇ ਕਰੀਬ ਹੋਣੀ ਚਾਹੀਦੀ ਸੀ, ਜਿਹੜੀ ਕਿ ਕਦੀ ਵੀ ਪੂਰੀ ਨਹੀਂ ਹੋਈ ਔਰ 90 ਤੋਂ ਨਹੀਂ ਵਧੀ।
ਜੀ। ਜੀ।
That I'm talking about 1964 onwards.
ਜੀ।
ਫਿਰ ਮੈਨੂੰ ਕੁਝ ਅਹੀਰ ਬੱਚੇ ਪੋਸਟ ਕਰਨੇ ਪੈਂਦੇ ਸੀ ਇਹਨਾਂ ਦੇ, ਕਿਉਂਕਿ ਡਿਊਟੀਆਂ ਤਾਂ ਬਰਾਬਰ ਦੇਣੀਆਂ ਬੈਠੀ ਨੇ, ਤੇ ਉਹ ਅਹੀਰ ਬੱਚੇ ਪੋਸਟ ਕਰ।
ਦੇਣੀ ਪੈਂਦੀ ਜੀ।
ਉਸ ਤੋਂ ਬਾਅਦ ਮੈਂ ਦੇਖਿਆ ਕਿ ਬੱਚੇ ਜਿਹੜੇ ਫੌਜ ਵੀ ਆਏ ਹੈ, ਉਹ ਵੀ ਕੋਈ ਅਨਮਨੇ ਮਨ ਨਾਲ ਹੀ ਆਏ ਆ, ਕੋਈ ਮਨ ਨਾਲ ਨਹੀਂ ਆਇਆ, ਕੋਈ ਖੁਸ਼ੀ ਨਾਲ ਨਹੀਂ ਆਇਆ ਕਿ ਕੋਈ ਬਾਹਰ ਜੌਬ ਨਹੀਂ ਮਿਲਦੀ ਹੈ, ਇਸ ਕਰਕੇ ਚਲੋ ਫੌਜ ਜੁਆਇਨ ਕਰ ਲੈਂਦੇ ਹਾਂ।
ਕੋਈ ਖੁਸ਼ੀ ਨਾਲ ਨਹੀਂ ਆ। ਜੀ।
ਲੇਕਿਨ ਉਹ ਜਜ਼ਬਾ ਜਿਹੜਾ ਸੀਗਾ ਕਿ ਬਈ ਮੈਂ ਫੌਜ 'ਚ ਜਾਣਾ ਹੈ, ਪੰਜਾਬ ਸਾਰਾ ਉੱਠ ਜਾਂਦਾ ਸੀਗਾ ਕਿ ਮੈਂ ਫੌਜ 'ਚ ਜਾਣਾ, ਮੈਂ ਫੌਜ 'ਚ ਜਾਣਾ, ਉਹ ਹੁਣ ਵੀ ਦੇਖਣ 'ਚ ਨਹੀਂ ਆਉਂਦਾ ਗਾ।
ਹਾਂਜੀ। ਜੀ।
ਇਹਦੇ ਕਾਰਨ ਕੀ ਹੈ? ਇੱਕ ਤਾਂ ਇਹ ਹੈ ਕਿ ਸਾਡੀ ਥੋੜ੍ਹੀ ਜਿਹੀ ਗਿਣਤੀ ਫੌਜ ਦੇ ਵਿੱਚ ਘਟਾਈ ਗਈ ਹੈ, ਤੇ ਦੂਜਾ ਇਹ ਕਾਰਨ ਹੈ ਕਿ ਫੌਜ ਨੂੰ ਕਾਫੀ ਤੋਂ ਜ਼ਿਆਦਾ ਅਟਰੈਕਟਿਵ ਨਹੀਂ ਗਿਣਿਆ ਜਾਂਦਾ ਸੀਗਾ ਬਜਾਏ ਦੂਜੇ ਕੰਮਾਂ ਦੇ, ਕਿਉਂਕਿ ਬਾਹਰਲੇ ਦੇਸ਼ਾਂ ਦੇ ਵਿੱਚ ਲੋਕੀ ਜਾ ਕੇ ਬਹੁਤ ਕੁਝ ਕਰਨ ਲੱਗ ਗਏ ਸੀਗੇ, ਤਾਂ ਉਹ ਬਹੁਤ ਜ਼ਿਆਦਾ ਉਹਨੇ ਇਹ ਫੌਜ ਦੇ ਉੱਤੇ ਇਫੈਕਟ ਕੀਤਾ ਕਿ ਜਿੰਨੇ ਬੱਚੇ ਯਾਨੀ 10ਵੀਂ 11ਵੀਂ ਤੋਂ ਬਾਅਦ ਹੀ ਜੁਆਇਨ ਕਰਦੇ ਸੀ, 10ਵੀਂ 11ਵੀਂ ਤੋਂ ਬਾਅਦ ਉਹ ਆਈਲੈਟ ਕਰਕੇ ਹੁਣ ਫੌਜ ਤੋਂ ਬਾਅਦ ਛੱਡ ਕੇ ਕੈਨੇਡਾ ਜਾਣ ਲੱਗ ਗਏ।
ਜੀ। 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 ਬਾਹਰ ਚਲੇ ਜਾਂਦੇ ਆ। ਜੀ।
ਸੋ ਇਸ ਕਰਕੇ ਉਹ ਫੌਜ 'ਚ ਨਹੀਂ ਆਉਂਦੇ ਸੀ। ਮੇਰਾ ਤਾਂ ਖਿਆਲ ਹੈ ਇਹੀ ਇੱਕ ਰੀਜ਼ਨ ਹੈ। ਤੇ ਅੱਜ ਹੁਣ ਵੀ ਮੈਂ ਜਦੋਂ ਐਤਕੀ ਗਿਆ ਸੀਗਾ ਪਿੰਡ, ਤੇ ਅਸੀਂ ਇੱਕ ਰੈਲੀ ਜਿਹੀ ਕਰਵਾਈ ਸੀਗੀ, ਸਿੱਖ ਰੈਜੀਮੈਂਟ ਦੇ ਬੱਚੇ ਆਏ ਸੀਗੇ ਤੇ ਉਹ ਕਹਿੰਦੇ ਸੀ ਵੀ ਸਿੱਖ ਰੈਜੀਮੈਂਟ ਦੇ ਵਿੱਚ ਅਸੀਂ ਭਰਤੀ ਕਰਾਉਣੇ ਆ। ਮੈਨੂੰ ਸਾਡੇ 4-5 ਪਿੰਡਾਂ ਦੇ ਵਿੱਚ ਅਸੀਂ ਇਹ ਗੱਲ ਕੀਤੀ ਸੀ ਤੇ ਸਾਨੂੰ 42 ਬੱਚਿਆਂ ਤੋਂ ਵੱਧ ਮਿਲੇ ਨਹੀਂ।
4-5 ਪਿੰਡਾਂ ਚੋਂ 42 ਬੱਚਿਆਂ ਤੋਂ ਵੱਧ ਜੀ।
42 ਬੱਚੇ ਜਿਨ੍ਹਾਂ ਨੇ ਸਿਰਫ ਰਜਿਸਟ੍ਰੇਸ਼ਨ ਕਰਵਾਈ ਹੈ, ਗਏ ਨਹੀਂ ਹਾਲੇ।
ਜੀ ਜੀ
ਜਾਣ ਵੇਲੇ ਪਤਾ ਨਹੀਂ ਕਿੰਨੇ ਕੁ ਜਾਣਗੇ।
ਜੀ
There are various camps ਹੁੰਦੇ ਆ ਪੰਜਾਬ ਦੇ ਵਿੱਚ ਸੀ ਪੈਟਸ ਦੇ, ਕਿ ਉਹਨਾਂ ਦੀ ਟ੍ਰੇਨਿੰਗ ਹੁੰਦੀ ਹੈ ਕਿ ਤੁਸੀਂ ਜਦੋਂ ਜਵਾਨ ਭਰਤੀ ਹੋਣਾ, ਉਹਦੇ ਲਈ ਟ੍ਰੇਨਿੰਗ ਦਿੰਦੇ ਹੈ।
ਜੀ।
ਸਾਡੇ ਨੇੜੇ ਜਿਹੜਾ ਹਕੂਮਤ ਸਿੰਘ ਵਾਲਾ ਹੈ, ਉਹ ਮੈਂ ਹਰ ਇੱਕ ਨੂੰ ਕਹਿੰਦਾ ਕਿ ਜਿਸ ਨੇ ਵੀ ਜਾਣਾ ਮੈਨੂੰ ਦੱਸ ਦਿਓ, ਮੈਂ ਤੁਹਾਡਾ ਅਰੇਂਜਮੈਂਟ ਕਰ ਦਿਆਂਗਾ।
ਜੀ।
ਲੇਕਿਨ ਕੋਈ ਜ਼ਿਆਦਾ ਕੀਨ ਨਹੀਂ ਦਿਖਦੇ ਬੱਚੇ ਅੱਜ ਕੱਲ੍ਹ।
ਹਾਂ, ਬੱਚਿਆਂ ਦਾ ਰੁਝਾਨ ਜਿਹੜਾ ਬਾਹਰਲੇ ਪਾਸੇ ਨੂੰ ਮੈਨੂੰ ਲੱਗਦਾ ਸ਼ਾਰਟਕੱਟ ਜਿਹੜਾ ਹੈ ਉਹ ਹੈ।
ਬਸ
ਸਾਡੀ ਕੋਸ਼ਿਸ਼ ਰਹਿੰਦੀ ਹੈ ਕਿ ਤੁਹਾਡੇ ਵਰਗੀਆਂ ਜਿਹੜੀਆਂ ਮਹਾਨ ਸ਼ਖਸੀਅਤਾਂ ਨੇ, ਜਿਨ੍ਹਾਂ ਨੇ ਬਹੁਤ ਸਮਾਂ ਦੇਸ਼ ਦੀ ਸੇਵਾ ਕੀਤੀ ਹੈ ਤੇ ਹੁਣ ਰਿਟਾਇਰਮੈਂਟ ਤੋਂ ਬਾਅਦ ਵੀ ਪੰਜਾਬ ਦੇ ਨੌਜਵਾਨਾਂ ਨੂੰ ਮੋਟੀਵੇਟ ਕਰ ਰਹੇ ਹੋ, ਨੌਜਵਾਨਾਂ ਨੂੰ ਤੁਸੀਂ ਦੱਸ ਰਹੇ ਹੋ ਕਿ ਤੁਸੀਂ ਫੌਜ ਵਾਲੇ ਪਾਸੇ ਆਓ, ਲਗਜ਼ਰੀ ਲਾਈਫ ਹੈ, ਤੁਹਾਨੂੰ ਹਰ ਹਰ ਚੀਜ਼ ਸਿਖਾਈ ਜਾਂਦੀ ਹੈ ਸਰ।
ਤੁਸੀਂ ਇਹ ਕਹਿੰਦੇ ਹੋ ਕਿ ਫੌਜ ਦੇ ਵਿੱਚ ਤੇ ਮੇਰਾ ਖਿਆਲ ਫੌਜ ਵਰਗੀ ਕੋਈ ਨੌਕਰੀ ਹੋਰ ਹੈ ਨਹੀਂਗੀ।
ਜੀ।
ਪਹਿਲੀ ਗੱਲ ਕਿ ਤੁਸੀਂ ਫੌਜ ਦੇ ਵਿੱਚ ਚਲੇ ਜਾਂਦੇ ਹੋ, ਤੁਹਾਨੂੰ ਰੋਟੀ ਦਾ ਕੋਈ ਫਿਕਰ ਨਹੀਂ, ਪਾਣੀ ਦਾ ਕੋਈ ਫਿਕਰ ਨਹੀਂ ਹੈ, ਸੌਣ ਦਾ ਕੋਈ ਫਿਕਰ ਨਹੀਂ ਹੈ, ਮੰਜੇ ਦਾ ਫਿਕਰ ਨਹੀਂ, ਰਹਿਣ ਦਾ ਫਿਕਰ ਨਹੀਂ ਹੈ।
ਜੀ।
ਉਹ ਤੁਹਾਨੂੰ ਸਭ ਮੁਹੱਈਆ ਕੀਤਾ ਜਾਂਦਾ ਹੈ।
ਜੀ।
ਜਦੋਂ ਤੁਸੀਂ ਭਰਤੀ ਹੁੰਦੇ ਹੋ, ਉਦੋਂ ਬਾਅਦ ਟ੍ਰੇਨਿੰਗ ਲੈਂਦੇ ਹੋ, ਉੱਥੇ ਵੀ ਸਭ ਕੁਝ ਮਿਲਦਾ ਹੈ ਤੁਹਾਨੂੰ, ਬਲਕਿ ਪੈਸੇ ਵੀ ਦਿੱਤੇ ਜਾਂਦੇ ਹੈ।
ਜੀ।
ਅਤੇ ਟ੍ਰੇਨਿੰਗ ਲੈਣ ਤੋਂ ਬਾਅਦ ਤੁਸੀਂ ਯੂਨਿਟ 'ਚ ਆ ਜਾਂਦੇ ਹੋ ਅਤੇ ਯੂਨਿਟਾਂ ਵਾਲੇ ਵੀ ਫਿਰ ਬਿਲਕੁਲ ਆਰਾਮ ਦੀ ਜ਼ਿੰਦਗੀ ਹੈ। ਮੈਂ ਤਾਂ ਕਹਾਂਗਾ ਕਿ ਕਿੰਨਾ ਕੰਮ ਕਰਦੇ ਹਾਂ ਅਸੀਂ ਦਿਨ ਦੇ ਵਿੱਚ, ਤੁਹਾਨੂੰ ਪਤਾ ਹੀ ਹੈ, ਕਿਉਂਕਿ ਕੰਮ ਤਾਂ ਹੁਣ ਫੌਜ ਦਾ ਤਕਰੀਬਨ ਤਕਰੀਬਨ ਇਸ ਆਹ ਜਿਹੜੀ 4 ਦਿਨ ਦੀ ਹੁਣ ਲੜਾਈ ਹੋਈ ਹੈ, ਉਹਨੇ ਤਾਂ ਬਿਲਕੁਲ ਹੀ ਖਤਮ ਕਰ ਦਿੱਤਾ ਕਿ ਮਿਸਾਲ ਅੰਗੂਠੇ ਨਾਲ ਦੱਬ ਦੇਣੀ ਹੈ ਤੇ ਚਲੀ ਜਾਣੀ ਹੈ।
ਜੀ। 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 ਜੀ।
ਅੱਗੇ ਇਸ ਲਈ ਕਹਿੰਦੇ ਸੀ ਨਾ ਕਿ ਅਗਨੀਵੀਰ ਜਿਹੜਾ ਚਲਾਇਆ,
ਜੀ।
ਮੇਰਾ ਵੀ ਇਹ ਓਪੀਨੀਅਨ ਸੀਗਾ ਕਿ ਯਾਰ ਇਹ ਗਲਤ ਕੰਮ ਕੀਤਾ ਹੈ।
ਜੀ।
ਪਰ ਹੁਣ ਮੈਨੂੰ ਲੱਗਦਾ ਹੈ ਕਿ ਵਾਕਈ ਅਗਨੀਵੀਰ ਠੀਕ ਹੈ, ਫੌਜ ਨੂੰ ਤਾਂ ਅੱਗੇ ਬਾਰਡਰ ਤਾਂ ਟੱਪਣਾ ਹੀ ਨਹੀਂ ਹੈ, ਪੈਦਲ ਜਾਣ ਦੀ ਲੋੜ ਨਹੀਂ ਹੈ, ਗੱਡੀਆਂ 'ਚ ਜਾਣ ਦੀ ਲੋੜ ਨਹੀਂ ਹੈ, ਬਾਰਡਰ ਹੀ ਨਹੀਂ ਟੱਪਣਾ ਤਾਂ ਫਿਰ ਜਵਾਨ ਦੀ ਕੀ ਲੋੜ, ਕਿੱਥੇ ਲੋੜ ਪਊਗੀ?
ਪੈਦਲ ਜਾਣ ਦੀ ਤਾਂ ਲੋੜ ਹੀ ਨਹੀਂ। ਜੀ। ਜੀ। ਜੀ।
ਪਹਿਲਾਂ ਸਭ ਕੁਝ ਮਿਸਾਈਲਾਂ ਨਾਲ ਤਬਾਹ ਕਰ ਦੇਣਾ, ਫਿਰ ਜਾ ਕੇ ਬੈਠ ਜਾਣਾ।
ਬੈਠ ਜਾਣਾ ਜੀ।
ਸੋ ਇਸ ਕਰਕੇ ਅਗਨੀਵੀਰ ਸਕੀਮ ਜਿਹੜੀ ਹੈ ਗੁੱਡ ਹੈ, ਕਿਉਂਕਿ ਜਵਾਨ ਜਵਾਨ ਫੌਜ ਨੂੰ ਜਵਾਨ ਰੱਖਣਾ ਬਹੁਤ ਜ਼ਰੂਰੀ ਹੈ।
ਜੀ। ਗਿਣਤੀ ਵੀ ਵਧਾ ਦੇਣੀ ਚਾਹੀਦੀ ਹੈ, ਗਿਣਤੀ ਵੀ ਬਹੁਤ ਜ਼ਰੂਰੀ ਹੈ। ਤੁਸੀਂ ਦੱਸਿਆ ਕਿ ਬਟਨ ਨਾਲ ਤਾਂ ਹੈ, ਪਰ ਸਾਡਾ ਯੂਥ 'ਚ ਫੌਜ ਸਾਡੀ ਹੋਏਗੀ ਤਾਂ ਅਸੀਂ ਸੇਫਟੀ ਵੀ ਮਹਿਸੂਸ ਕਰਾਂਗੇ।
ਇਹ ਗੱਲ ਠੀਕ ਹੈ ਜੀ ਕਿ ਫੌਜ ਜਿੰਨੀ ਹੋਏਗੀ ਉਹਦੀ ਸੇਫਟੀ ਮਹਿਸੂਸ ਕਰਦੇ ਹੈ, ਬਟ ਹੁਣ ਫੌਜ ਬਦਲੀ ਹੋ ਗਈ ਹੈ, ਹੁਣ
ਜੀ। ਜੀ। ਮੈਂ ਉਹੀ ਲੱਗਾ ਸੀ ਪੁੱਛਣ ਕਿ ਤੁਸੀਂ ਉਹ ਸਮਾਂ ਵੀ ਦੇਖਿਆ, ਅੱਜ ਦਾ ਵੀ ਦੇਖਦੇ ਹੋ, ਤੁਹਾਡਾ ਬੇਟਾ ਵੀ ਮੇਜਰ ਜਨਰਲ ਹੈ, ਹੁਣ ਦੀ ਤੇ ਉਦੋਂ ਦੀ ਲਾਈਫ 'ਚ ਕਿੰਨਾ ਕੁ ਫਰਕ ਹੈ ਸਰ?
ਬਹੁਤ ਫਰਕ ਹੈ ਜੀ, ਬਹੁਤ ਫਰਕ ਹੈ। ਅੱਜ ਕੱਲ੍ਹ ਹਰ ਚੀਜ਼ ਡਿਜੀਟਲ ਹੈ।
ਜੀ।
ਸਾਡੇ ਜ਼ਮਾਨੇ ਦੇ ਵਿੱਚ ਮੈਂ 1964 ਦੇ ਵਿੱਚ ਜਦੋਂ ਕਮਾਂਡ ਲਈ ਹੈ, ਉਸ ਵੇਲੇ ਮੈਂ ਇੱਕ VCR ਲੈ ਕੇ ਦੇਤਾ ਸੀਗਾ ਯੂਨਿਟ ਨੂੰ।
ਜੀ। ਜੀ।
ਔਰ ਉਹ VCR ਜਿਹੜਾ ਸੀਗਾ, ਉਹ ਹੀ ਇੰਨਾ ਵੱਡੀ ਡਿਜੀਟਲ ਸੀਗੀ ਫਾਰਮ ਕਿ ਸਾਰੇ ਜਵਾਨ ਕਦੇ ਵੀ ਬੱਲੇ ਬੱਲੇ ਬੱਲੇ, ਸਾਡੇ ਕੋਲ VCR ਹੈ।
ਜੀ।
ਤੇ ਅੱਜ ਕੱਲ੍ਹ ਮੇਰਾ ਖਿਆਲ ਹੈ ਕਿ ਹਰ ਥਾਂ ਦੇ ਉੱਤੇ, ਹਰ ਜਗ੍ਹਾ ਦੇ ਉੱਤੇ TV ਲੱਗਿਆ, ਹਰ ਲੰਗਰ ਦੇ ਵਿੱਚ ਦੋ ਦੋ TV ਲੱਗੇ ਹੋਏ ਹੈ।
ਜੀ। ਜੀ।
ਤੇ ਫੌਜ ਦਾ ਤਰੀਕਾ ਵੀ ਬਦਲ ਗਿਆ ਹੈ।
ਜੀ।
ਜਿਸ ਆਰਟੀ ਬੋਰਡ ਤੇ ਜਾਂ ਜਿਸ ਚੀਜ਼ੇ ਨਾਲ ਅਸੀਂ ਦੁਸ਼ਮਣ ਨੂੰ ਅੰਗੇਜ ਕਰਦੇ ਸੀਗੇ, ਉਹ ਤਰੀਕਾ ਹੀ ਬਦਲੀ ਹੋ ਗਿਆ।
ਜੀ। ਜੀ।
ਉਹ ਸਾਡਾ ਤਰੀਕਾ ਸੀਗਾ ਕਿ ਪਹਿਲਾਂ 800 ਤੋਂ ਸ਼ੁਰੂ ਕਰਨਾ ਤੇ ਫਿਰ ਹੌਲੀ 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 ਦੁਸ਼ਮਣ ਵੱਲ ਆਪਣਾ ਰਾਊਂਡ ਲੈ ਕੇ ਜਾਣਾ ਤੇ ਫਿਰ ਉਹਨੂੰ ਕਹਿਣਾ ਕਿ ਹਾਂ, ਆਹ ਠੀਕ ਹੈ।
ਜੀ।
ਹੁਣ ਉਹ ਪ੍ਰੈਡਿਕਟ ਕਰਦੇ ਆ, ਲੇਸਰ ਵੀ ਮਾਰਦੇ ਆ, ਕਿੰਨੀ ਡਿਸਟੈਂਸ ਹੈ, ਕੀ ਇਹਦੇ ਤੇ ਮੈਟ ਦਾ ਇਫੈਕਟ ਹੋਊਗਾ, ਪਹਿਲਾ ਗੋਲਾ ਉੱਤੇ ਦੁਸ਼ਮਣ ਦੇ।
ਤੁਸੀਂ ਤਾਂ ਜੰਗ 'ਚ, ਤੁਸੀਂ ਆਪ ਦੱਸਿਆ ਕਿ 65 ਦੀ ਜੰਗ 'ਚ ਹੈ, 1971 'ਚ ਵੀ ਤੁਸੀਂ ਜਿਹੜਾ ਉਹ ਗਏ ਹੋ, ਕਦੇ ਸਾਹਮਣੇ ਜਾਣ ਦਾ ਵੀ ਮੌਕਾ ਮਿਲਿਆ ਤੁਹਾਨੂੰ?
ਬਿਲਕੁਲ ਜੀ, 1971 ਦੇ ਵਿੱਚ ਤੇ ਖਾਸ ਕਰਕੇ ਜਦੋਂ ਅਸੀਂ ਮਧੂਮਤੀ ਰਿਵਰ ਪਾਰ ਕੀਤਾ ਤੇ ਉਸ ਵੇਲੇ ਸਾਡੇ ਬਿਲਕੁਲ ਸਾਹਮਣੇ ਜਿਹੜੇ ਸੀਗੇ ਡਿਪਲੋਇਡ ਸੀਗੇ ਪਾਕਿਸਤਾਨੀ, ਤੇ ਅਸੀਂ ਵੀ ਸਾਹਮਣੇ ਸੀ।
ਜੀ।
ਅਸੀਂ ਸਾਹਮਣੇ ਬੈਠ ਕੇ ਹੀ ਸ਼ੂਟ ਲੈਂਦੇ ਸੀ, ਸਾਨੂੰ ਦੇਖਦੇ ਸੀ ਖਾਕੀ ਯੂਨੀਫਾਰਮ ਵਿੱਚ ਪਾਏ, ਔਰ ਉਹ ਵੀ ਰਿਟੈਲੀਏਟ ਕਰਦੇ ਸੀਗੇ।
ਜੀ। ਜੀ। ਜੀ।
ਉਹਨਾਂ ਨੇ ਵੀ RCL ਦਾ ਫਾਇਰ ਕਰਨਾ ਹੈ ਤੇ ਉਹ ਉੱਤੇ ਆ ਜਾਂਦੇ ਸੀਗੇ ਤੇ ਡਿੱਗ ਪੈਂਦੀ ਸੀਗੀ।
ਜੀ।
ਸਾਡੇ ਕੋਲੇ ਵੀ ਗੋਲਾ ਡਿੱਗਿਆ, ਇਹ ਤਾਂ ਨਹੀਂ ਕਿ ਨਹੀਂ ਡਿੱਗਿਆ, ਬਟ ਜਿਸਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ।
ਜੀ। ਜੀ। ਓਕੇ, ਬਿਲਕੁਲ ਬਿਲਕੁਲ ਜੀ। ਬੜਾ ਚੰਗਾ ਲੱਗਦਾ ਅੱਜ ਬਹੁਤ ਸਾਰੀਆਂ ਗੱਲਾਂ ਤੁਹਾਡੇ ਨਾਲ ਕੀਤੀਆਂ, ਤੁਹਾਡੀ ਜ਼ਿੰਦਗੀ ਤੇ ਤੁਹਾਡੇ ਪਰਿਵਾਰ ਬਾਰੇ, ਤੁਹਾਡੇ ਪਿਛੋਕੜ ਬਾਰੇ। ਬਹੁਤ ਚੰਗਾ ਲੱਗਾ ਕਿ ਤੁਸੀਂ 30 ਵਰ੍ਹੇ ਸਾਡੇ ਦੇਸ਼ ਨੂੰ ਦਿੱਤੇ, ਉਹਦੇ ਲਈ ਕਰਨਲ ਸਾਹਿਬ ਮੈਂ ਤੁਹਾਨੂੰ ਸਲੂਟ ਕਰਦਾ ਔਰ ਪੂਰੇ ਤੁਹਾਡੇ ਪਰਿਵਾਰ ਨੂੰ ਸਲੂਟ ਕਰਦਾ ਕਿ ਅੱਜ ਵੀ ਤੁਸੀਂ ਜਿਹੜੀ ਆ ਦੇਸ਼ ਦੀ ਸੇਵਾ ਕਰ ਰਹੇ ਹੋ।
Thank you very much,
ਬਹੁਤ ਧੰਨਵਾਦ ਤੁਹਾਡਾ ਕਿ ਤੁਸੀਂ ਅੱਜ ਸਾਡੇ ਜੈ ਜਵਾਨ ਪ੍ਰੋਗਰਾਮ ਵਿੱਚ ਆਏ, ਸਾਡੇ ਦਰਸ਼ਕਾਂ ਨਾਲ ਆਪਦੇ ਵਿਚਾਰ ਸਾਂਝੇ ਕੀਤੇ।
ਬਹੁਤ ਮਿਹਰਬਾਨੀ ਜੀ, ਸਤਿ ਸ਼੍ਰੀ ਅਕਾਲ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ।